ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤੋਕੜ ਗੱਬਣ ਚੈੱਕ ਪਾਸ ਤੇ ਦੋ ਮੰਨ ਕੇ ਚੱਲੋ ਵੀ ਤੋਕੜ ਆ ਗਈਆਂ ਕੱਲੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਮਨੂ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਵਧੀਆ ਬਾਈ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਮਨੂ ਆ, ਪਿੰਡ ਕੋਠਾ ਗੁਰੂ ਆ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਭਗਤਾ ਰਹਿ ਗਿਆ 2 ਕਿਲੋਮੀਟਰ ਤੇ ਆਪਾਂ ਨੂੰ।
ਠੀਕ ਆ ਬਾਈ। ਕੰਟੈਕਟ ਨੰਬਰ ਬੋਲ ਦਿਓ।
94631 95328।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਮਨੂ ਆਪਾਂ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਬਈ ਦੂਜੇ ਸੂਏ ਬਾਅਦ ਗੱਭਣ ਆ, 5 ਮਹੀਨੇ ਦੀ।
ਠੀਕ ਆ, 5 ਮਹੀਨੇ ਦੀ ਚੈੱਕ ਪਾਸ ਆ।
ਹਾਂ।
ਕਿੰਨਾ ਦੁੱਧ ਆ ਬਾਈ ਇਹ?
ਦੁੱਧ ਤਾਂ ਦੋਨਾਂ ਬਾਅਦ 6 ਕਿਲੋ ਹੀ ਆ।
ਠੀਕ ਆ। ਊਂ ਸਾਊ ਸੀਲ ਆ?
ਬੁੱਝ ਪੈਰ ਵੀ ਜ਼ਿਆਦਾ ਨਿਆਣਾ ਪਾ।
ਤੇ ਜੇ ਗੱਲ ਕਰੀਏ ਮਨੂ, ਮੈਂ ਕਹਿਣਾ ਵੀ ਪਲਿਆ ਵਾ ਪਸ਼ੂ ਇੰਨਾ ਤਾਂ ਮਿਲਦਾ ਬਾਹਲੀ ਪਲੀ ਵੀ ਆ।
ਪਲੀ ਬਹੁਤ ਆ, ਬਾਕੀ ਮੂੰਹ ਵੀ ਦੋਂਦ ਹੋਈ ਆ ਜੀ।
ਮੂੰਹੋਂ ਦੋ ਦੰਦ ਆ?
ਦੋ ਦੰਦ ਆ।
ਕਿਆ ਬਾਤ ਆ ਬਾਈ, ਮੂੰਹੋਂ ਹਜੇ ਦੋ ਦੰਦ ਆ। ਥਣਾਂ ਦੀ ਕੁਆਲਿਟੀ ਆਪਾਂ ਚੈੱਕ ਕਰਵਾਉਂਦੇ ਆ, ਬਹੁਤ ਚੰਗਾ ਥਣ ਲੱਗਿਆ ਵਾ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਨਿਖੜਵੇਂ ਦੇ ਪੂਰੇ ਗੈਪ ਤੇ ਆ। ਬਾਕੀ ਜੇ ਪਲੀ ਸਮੀ ਦੀ ਗੱਲ ਕਰੀਏ ਤਾਂ ਬਾਈ ਮੈਂ ਕਹਿਣਾ ਕਿਆ ਬਾਤ ਆ, ਮੂੰਹੋਂ ਬਾਈ ਦੇ ਦੱਸਣ ਮੁਤਾਬਕ ਕਹਿੰਦਾ ਦੋ ਦੰਦ ਆ, ਹਨਾ?
ਹਾਂ, ਦੋ ਦੰਦ।
ਖੋਲ ਦੇ ਬਾਈ ਇਹਨੂੰ ਮਨੂ, ਤੋਰ ਦੇ ਖੋਲ ਕੇ। ਕੱਦ ਬਾਈ ਬਹੁਤ ਚੰਗਾ, ਪਲੀ ਵੀ ਬਹੁਤ ਆ। ਤੇ ਮਨੂ ਸ਼ਾਮ ਤੱਕ ਕਿਵੇਂ ਕੁ ਅਡਰ ਜੇ ਗੱਲ ਕਰੀਏ ਤਿਆਰ ਠੀਕ ਆ, ਸ਼ਾਮ ਤੱਕ ਬਾਈ ਕਹਿੰਦਾ ਐ ਮੰਨ ਲਓ ਵੀ ਫੁੱਲ ਚੰਗਾ ਅਡਰ ਜਿਹਨੂੰ ਆਪਾਂ ਕਹਿ ਦਈਏ ਤਿਆਰ ਕਰਦੀ ਆ।
ਵਧੀਆ ਕਰ ਦੇਣੀ ਵੀ ਹੱਥ ਨੂੰ ਤਾਂ।
ਬਾਕੀ ਪਲੀ ਵੀ ਦੇਖੋ, ਸ਼ਾਈਨਿੰਗ ਦੀ ਜੇ ਗੱਲ ਕਰੀਏ ਨਾ, ਜਾਤ ਬਰੀਡ ਨਾ, ਮੈਂ ਕਹਿਣਾ ਵੀ ਕਿਆ ਬਾਤ ਆ ਕਿ ਨਹੀਂ?
ਹਾਂ, ਪੂਰੀ।
ਫੇਸ ਵਗੈਰਾ ਚੈੱਕ ਕਰੋ। ਬਾਕੀ ਗਰਮੀਆਂ ਦਾ ਕੀ ਤੋਹਫਾ, ਕਿਉਂਕਿ ਗਰਮੀ ਕਰਮ ਵਾਲੇ ਨੇ ਬਿਲਕੁਲ ਨਹੀਂ ਮੰਨਣੀ। ਪਲੀ ਵੀ ਦੇਖੋ ਯਾਰ, ਇੰਨਾ ਪਲਿਆ ਪਸ਼ੂ ਬਹੁਤ ਮੁਸ਼ਕਲ ਨਾਲ ਮਿਲਦਾ ਹਨਾ।
ਹਾਂ, ਹਾਂ, ਹਾਂ।
ਕਿਆ ਬਾਤ ਆ ਬਾਈ, ਪਲੀ ਪੁਲੀ ਵੀ ਦੇਖੋ, ਬਾਕੀ ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆ। ਚਵਾਈ ਚਵੂਈ ਕਿਵੇਂ ਲੱਗੀ?
ਚਵਾਈ ਵਧੀਆ ਵੀ, ਬਾਲਟੀ ਧਰ ਕੇ ਚੋਣੇ ਆਪਾਂ।
ਠੀਕ ਆ, ਬਾਲਟੀ ਧਰ ਕੇ ਬਾਈ ਕਹਿੰਦਾ ਚੋਣਾ, ਚਵਾਈ ਚਵੂਈ ਇੱਕ ਨੰਬਰ ਆ। ਆਥਣ ਨੂੰ ਬਾਈ ਕਹਿੰਦਾ ਵਧੀਆ ਤਿਆਰ ਹੁੰਦੀ ਆ। ਤੇ ਮਨੂ ਇਹਦਾ ਮੁੱਲ ਬਾਈ ਕੀ?
ਮੁੱਲ ਇਹਦਾ 35,000 ਰੁਪਿਆ ਵੀ।
35,000?
ਹਾਂ, ਹਾਂ।
35,000 ਰੁਪਿਆ ਮੁੱਲ ਆ, ਹੋ ਜੂ ਆਏਗਾ ਇਹਦਾ ਥੋੜਾ?
ਹਾਂ, ਮਾਣ ਤਾਨ ਕਰ ਦਿਆਂਗੇ।
ਠੀਕ ਆ, 35,000 ਰੁਪਿਆ ਬਾਈ ਕਹਿੰਦਾ ਮੁੱਲ ਆ, ਬਾਕੀ ਆਏਗਾ ਇਹਦਾ ਮਾਣ ਤਾਨ ਜ਼ਰੂਰ ਹੋ ਜੂਗਾ। ਤੇ ਬਾਈ ਬਾਲਟੀਆਂ ਚੈੱਕ ਕਰ ਸਕਦੇ ਹੋ, ਫੁੱਲ ਪਈਆਂ ਗਈਆਂ। ਸ਼ਾਮ ਤੱਕ ਬਾਈ ਕਹਿੰਦਾ ਸੋਹਣੀ ਤਿਆਰ ਹੁੰਦੀ ਹੈਗੀ ਤੇ ਲੇਵਾ ਬਹੁਤ ਸੋਹਣਾ ਤਿਆਰ ਕਰਦੀ।
ਹਾਂ, ਲੇਵਾ ਵਧੀਆ ਵੀ।
ਠੀਕ ਆ ਬਾਈ। ਤੇ ਅੱਗੇ 2 ਨੰਬਰ ਤੇ ਮਨੂ?
ਇਹ ਜਰਸੀ ਆ ਵੀ। ਇਹ ਆਪਣੀ, ਹਾਂ, 3.5 ਮਹੀਨੇ ਗੱਭਣ ਆ।
ਠੀਕ ਆ।
ਦੁੱਧ 8 ਕਿਲੋ, ਜਿਹਨੇ ਤੀਜੇ ਸੂਏ ਬਾਅਦ ਗਾਂ ਸੂੰਦੀ ਆ।
ਠੀਕ ਆ।
ਹੁਣ ਦੂਜੇ ਆ।
ਤੇ ਸ਼ਾਈਨਿੰਗ ਸ਼ੂਨਿੰਗ ਤਾਂ ਮੈਂ ਕਹਿਣਾ ਕਿਆ ਬਾਤ ਆ, ਹਨਾ। ਤੇ ਜੇ ਕੋਈ ਵੀਰ ਆਪਦੀ ਦੋ ਟਾਈਮ ਤਸੱਲੀ
ਹਾਂ, ਉਹਦਾ ਹੀ ਕਰ ਲਿਆ ਜੀ, ਅਗਲੀ ਮਰਜ਼ੀ ਹੈ ਕਿ ਨਹੀਂ।
ਦੋ ਟਾਈਮ ਬਾਈ ਕਹਿੰਦਾ ਭਾਵੇਂ ਆਪਦੀ ਚਾਰ ਟਾਈਮ ਤਸੱਲੀ ਕਰ ਸਕਦੇ ਹੋ। ਥਣਾਂ ਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਥਣ ਆ, ਬਹੁਤ ਸੋਹਣਾ ਥਣ ਆ, ਪੂਰੀ ਵਿੱਥੀ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ। ਲੈ, ਕੁਆਲਿਟੀ ਇੱਕ ਨੰਬਰ ਆ ਗਈ। ਮਨੂ ਖੋਲ ਦੇ ਤੇ ਆਪਾਂ ਫੇਸ ਵਗੈਰਾ ਬਾਈ ਇਹਦਾ ਚੈੱਕ ਕਰਵਾਵਾਂਗੇ ਨੇੜੇ ਤੋਂ। ਖੋਲ ਦੇ ਬਾਈ।
ਬਰੀਡ ਇੱਕ ਨੰਬਰ ਆ ਗਈ ਬਾਈ, ਸ਼ਾਈਨਿੰਗ ਸ਼ੂਨਿੰਗ ਬਹੁਤ ਚੰਗੀ ਆ, ਕਿਉਂਕਿ ਗੱਲ ਇਹ ਆ ਕਿ ਜਰਸੀ ਬਰੀਡ ਮਿਲਦੀ ਬਹੁਤ ਘੱਟ ਆ ਕਿ ਨਹੀਂ ਮੈਨੂੰ?
ਹਾਂ ਹਾਂ।
ਗਰਮੀਆਂ ਦਾ ਆ ਕੇ ਤੋਹਫੇ। ਤੇ ਫੇਸ ਬਿਊਟੀ ਚੈੱਕ ਕਰੋ, ਲੈ ਬੜੀ ਕਮਾਲ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਚਮਕ ਦਮਕ ਵਾਲੀ ਆ, ਲਿੱਸੀ ਲਾਮੀ ਨਹੀਂ ਹੈਗੀ, ਪਲੀ ਪੁਲੀ ਵੀ ਫੁੱਲ ਆ। ਕਿੰਨੇ ਟਾਈਮ ਦੀ ਦੱਸਦਾ ਬਾਈ ਚੈੱਕ?
ਇਹ 3.5 ਮਹੀਨਿਆਂ ਦੀ, 8 ਕਿਲੋ ਦੁੱਧ ਆ।
3.5 ਮਹੀਨਿਆਂ ਦੀ ਚੈੱਕ ਪਾਸ ਆ, ਚੰਗਾ ਬਾਈ ਨੇ ਦੁੱਧ ਦੱਸਿਆ ਬਾਈ। ਤੇ ਲੇਵੇ ਦੀ ਫਿਟਿੰਗ ਚੈੱਕ ਕਰੋ। ਮਨੂ, ਕਿਵੇਂ ਤਿਆਰ ਹੁੰਦੀ ਆ ਫਿਰ ਸ਼ਾਮ?
ਵਧੀਆ ਬਣ ਜੀ ਹੱਥ ਨੂੰ ਤਾਂ।
ਠੀਕ ਆ, ਸ਼ਾਮ ਤੱਕ ਬਾਈ ਕਹਿੰਦਾ ਬਹੁਤ ਸੋਹਣੀ ਜਿਹਨੂੰ ਆਪਾਂ ਕਹਿ ਦਈਏ ਤਿਆਰ ਹੁੰਦੀ ਆ। ਲੈ ਕੁਆਲਿਟੀ ਬਾਈ ਚੈੱਕ ਕਰੋ, ਇੱਕ ਜੇ ਗੱਲ ਕਰੀਏ ਨਾ ਕੋਈ ਕਮੀ ਹੈ ਨਹੀਂ ਥਣਾਂ 'ਚ ਤਾਂ, ਹਨਾ?
ਹਾਂ ਹਾਂ।
ਚਵਾਈ ਕਿਵੇਂ ਲੱਗੀ ਆ?
ਚਵਾਈ ਵਧੀਆ ਬਈ।
ਠੀਕ ਆ।
ਇਹਦਾ ਬਾਕੀ ਸੀਲ ਹੀ ਹਾਂ ਹਾਂ।
ਹਵਾਨਾ ਚੈੱਕ ਕਰੋ ਯਾਰ, ਹਵਾਨਾ ਵਾਲਾ ਸੋਹਣਾ ਹਨਾ? ਟਾਈਟ ਲੇਵੇ ਦੀ ਆ ਗਈ ਬਾਈ, ਬਹੁਤ ਸੋਹਣੇ ਹਵਾਨੇ ਦੀ, ਫਿਟਿੰਗ ਵਾਲੇ ਹਵਾਨੇ ਦੀ ਆ ਕਰਮ ਵਾਲੀ। ਫੇਸ ਬਿਊਟੀ ਬੜੀ ਚੰਗੀ ਆ, ਬਾਕੀ ਪਲੀ ਸੰਮੀ ਵੀ ਬਹੁਤ ਚੰਗੀ ਆ। ਤੇ ਅੱਗੇ ਜੇ ਗੱਲ ਕਰੀਏ ਮਨੂ 3 ਨੰਬਰ ਦੀ ਬਾਈ।
ਉਹਦਾ ਵੀ ਆ ਬੱਚਾ ਹੋ ਗਿਆ, 2 ਮਹੀਨੇ ਲਾ ਲਿਆ ਅਗਲਾ, ਇੱਕ ਲਾ ਲੇ।
ਠੀਕ ਆ।
ਤੇ ਦੁੱਧ ਹੈਗਾ 13 ਕਿਲੋ ਜਮਾ ਕੰਡੇ ਵਾਲਾ।
ਕੋਈ ਚਵਾਈ ਕਰਨੀ ਚਾਹੁੰਦਾ?
ਪੰਜ ਚਾਰ ਡੰਗ ਚੋਲਦਾ ਯਾਰ।
ਠੀਕ ਆ। ਬੱਚਾ ਵਸਾ ਆ ਗਿਆ?
ਹਾਂ, ਮਗਰ ਬੱਚਾ ਇਹਦੇ।
ਕਿੰਨੇ ਮਹੀਨੇ ਹੋ ਗਏ ਸੂਈ ਨੂੰ?
ਬਸ 2 ਕੁ ਮਹੀਨੇ ਮੰਨ ਕੇ ਉਹ ਤਾਂ ਘੱਟ ਹੀ ਆ।
2 ਮਹੀਨੇ ਹੋ ਗਏ ਸੂਈ ਨੂੰ। ਲੇਵਾ ਯਾਰ ਚੈੱਕ ਕਰੋ ਬਾਈ, ਬਾਹਲਾ ਕਮਾਲ ਦਾ ਹਨਾ।
ਹਾਂ ਹਾਂ।
ਲੇਵੇ ਦੀ ਜਿਹੜੀ ਫਿਟਿੰਗ ਆ, ਬਾ ਕਮਾਲ ਫਿਟਿੰਗ ਆ ਗਈ, ਬਹੁਤ ਸੋਹਣਾ ਹਵਾਨਾ ਜਿਹਨੂੰ ਕਹੀਦੀ ਕਰਮ ਵਾਲੀ ਦਾ। ਤੇ ਥਣਾਂ ਦੀ ਕੁਆਲਿਟੀ ਆਪਾਂ ਬਾਈ ਨੇੜਿਓਂ ਚੈੱਕ ਕਰਵਾਉਣੇ। ਲੈ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਕੁਆਲਿਟੀ ਆ ਗਈ, ਕੱਲਾ ਕੱਲਾ ਥਣ ਪੀੜ੍ਹੀ ਦੇ ਪਾਵੇ ਵਰਗਾ ਥਣ ਲੱਗਿਆ ਵਾ, ਬਹੁਤ ਸੋਹਣਾ। ਮੈਂ ਕਹਿਣਾ ਮਨੂ ਤਿੰਨੇ ਚਾਰੇ ਗਰਮੀਆਂ ਦੇ ਤੋਹਫੇ ਆ ਗਏ।
ਹਾਂ ਹਾਂ, ਜਮਾਂ ਨਹੀਂ ਹੋਕਦਾ ਹੋਕਦਾ।
ਗਰਮੀਆਂ ਦੇ ਬਾਈ ਚਾਰੇ ਆ ਗਏ ਤੋਹਫੇ। ਥਣਾਂ ਦੀ ਕੁਆਲਿਟੀ ਲੈ ਇਧਰੋਂ ਵੀ ਚੈੱਕ ਕਰੋ, ਨੰਬਰ 1 ਥਣ ਲੱਗਾ, ਪੂਰੀ ਵਿੱਥੀ ਤੇ ਲੇਵਾ ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ, ਬਹੁਤ ਸੋਹਣਾ ਹਵਾਨਾ ਜਿਹਨੂੰ ਆਪਾਂ ਕਹਿ ਦਈਏ। ਖੋਲ ਦੇ ਬਾਈ ਮਨੂ, ਤੋਰ ਦੇ ਇਹਨੂੰ ਵੀ ਖੋਲ ਕੇ। ਕੱਦ ਬਾਈ ਕੋਈ ਵੀ ਵੀਰ ਛੋਟੀ ਨਾ ਸਮਝ ਕੇ, ਵੱਡੀ ਵੱਡੀ ਫੁੱਲ ਆ। ਮਨੂ, ਇਹ ਬਾਈ ਜਰਸੀ ਕ੍ਰਾਸ ਆ ਜਾਂਦੀ?
ਹਾਂ ਜਰਸੀ ਕੋ ਸੀਲ ਸੂਲ ਬਹੁਤ ਆ ਚੋਣ ਨੂੰ ਇਹ ਵੀ।
ਸੀਲ ਸੂਲ ਬਾਈ ਕਹਿੰਦਾ ਫੁੱਲ ਆ। ਬਾਕੀ ਪਲੀ ਵੀ ਦੇਖੋ ਬਾਈ ਵੱਡੇ ਢਾਂਚੇ ਚ ਆ ਜਾਂਦੀ ਆ, ਚਮਕ ਵਾਲੀ ਹੈਗੀ। ਤੇ ਜੇ ਸਰੀਰ ਦੀ ਗੱਲ ਕਰੀਏ ਵਧੀਆ ਪੱਧਰ ਸਰੀਰ ਚ ਆ ਜਾਂਦੀ ਆ, ਢਾਂਚਾ ਵਧੀਆ ਚੰਗਾ ਗਾ, ਲੇਵਾ ਜਿਹੜਾ ਬਹੁਤ ਸੋਹਣਾ ਜਿਹਨੂੰ ਆਪਾਂ ਕਹਦੀਏ ਫਿਕਸ ਜਿਹਾ ਹਵਾਨਾ ਗਾ ਕਰਮ ਵਾਲੀ ਦਾ। ਤੇ ਮਨੂ ਇਹਦਾ ਮੁੱਲ ਬਾਈ ਕੀ ਰਹੂ ਫਿਰ ਦੇਣ?
ਇਹਦਾ ਮੁੱਲ ਬਾਈ 40,000 ਰੁਪਿਆ।
40,000? 40,000 ਰੁਪਿਆ ਬਾਈ ਕਹਿੰਦਾ ਇਹਦਾ ਮੁੱਲ ਆ, ਹੋ ਜੂ ਥੋੜਾ ਘਣਾ ਇਹਦਾ।
ਹਾਂ, ਮਾਣ ਤਾਨ ਕਰ ਦਿਆਂਗੇ।
ਠੀਕ ਹੈ ਬਾਈ।
ਇੱਕ ਬਈ ਗੱਲ ਹੋਰ ਵੀ ਆ, ਬਾਕੀ ਜਿਹਨੇ ਗਾਂ ਲੈਣੀ ਉਹੀ ਫੋਨ ਲਾਵੇ ਯਾਰ, ਦੂਜਾ ਨਾ ਲਾਵੇ ਕਿ ਨਹੀਂ।
ਠੀਕ ਆ।
ਮੈਂ ਵੀ ਕੀ ਫਾਇਦਾ ਉਹ ਚ। ਜਦ ਫਿੱਟ ਆ ਫੋਨ ਲਾ ਲਿਆ ਆਪਾਂ ਨੂੰ।
ਤੇ ਅੱਗੇ ਮਨੂ ਬਾਈ 4 ਨੰਬਰ ਤੇ।
ਇਸ ਲਈ ਵੀ 8 ਕਿਲੋ ਦੁੱਧ ਆ। ਸੂਈ ਤਾਂ ਹੋ ਗਈ, ਬੱਚਾ ਆਇਆ ਸੀਗਾ, ਮਹੀਨਾ ਡੂਢ ਮਹੀਨੇ ਸੂਈ ਵੀ ਆ ਵੀ। ਇਹ ਦੇ ਆਪਾਂ ਹਿਸਾਬ ਚ ਦਿੰਦੇ ਅਗਲੇ ਨੂੰ ਜੇ ਦੁੱਧ ਪੀਣ ਵਾਲੇ ਨੂੰ।
ਠੀਕ ਆ ਬਾਈ। ਤੇ ਥਣ ਲੇਵਾ ਬਾਈ ਆਪਾਂ ਥਣ ਚੈੱਕ ਕਰੋ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ।
ਹਾਂ, ਥਣ ਥੁਣ ਬਹੁਤ ਚੰਗਾ ਬਈ।
ਲੇਵੇ ਦੀ ਜਿਹੜੀ ਫਿਟਿੰਗ ਆ ਬਾਈ ਬਹੁਤ ਸੋਹਣੀ ਹੈਗੀ, ਵਧੀਆ ਹਵਾਨਾ ਗਾ। ਇਹ ਵੀ ਕਿਵੇਂ ਤਿਆਰ ਹੁੰਦੀ ਆ ਫਿਰ ਠੀਕ ਆ।
ਇਹ ਪੂਰਾ ਬਣਦੀ ਹੱਥ ਨੂੰ ਇਹ ਵੀ।
ਰੰਗ ਰੂਪ ਬਾਈ ਬਹੁਤ ਚੰਗਾ ਗਾ, ਚੰਗੇ ਢਾਂਚੇ ਚ ਆ ਜਾਂਦੀ ਆ। ਪ੍ਰਿੰਟ ਚੈੱਕ ਕਰੋ, ਸੁਨੱਖ ਬਣਾ ਨਾ ਇਹ ਗੱਲ ਕਰੀਏ ਵੈਟ ਚ ਫੁੱਲ ਹੈਗਾ। ਤੇ ਮਨੂ ਜੇ ਗੱਲ ਕਰੀਏ ਬਾਈ ਚਵਾਈ ਇੱਕ ਨੰਬਰ?
ਚਵਾਈ ਇੱਕ ਨੰਬਰ, ਚਾਰਾਂ ਥਣਾਂ ਦੀ ਜਮਾ ਸਹੀ ਆ।
ਠੀਕ ਆ।
ਓਕੇ ਜਮਾ।
ਚਾਰਾਂ ਥਣਾਂ ਦੀ ਬਾਈ ਕਹਿੰਦਾ ਇੱਕ ਨੰਬਰ ਆ, ਬਾਕੀ ਥਣਾਂ ਦੀ ਕੁਆਲਿਟੀ ਵੀ ਇੱਕ ਨੰਬਰ ਆ। ਚਾਰੂ ਚਰੂ ਕਿਵੇਂ?
ਚਾਰੂ ਵਧੀਆ ਵਾਲਾ ਤੇ ਸਾਹਮਣੇ ਖਾਈ ਜਾਂਦੇ ਪੱਠੇ ਸਾਰੀਆਂ।
ਤੋਰਾ ਚੈੱਕ ਕਰਾਉਂਗੇ ਕਿ ਨਹੀਂ?
ਤੋਰਾ ਕਰਨਾ ਕਰਾ ਦਿੰਦੇ ਆ, ਕੋਈ ਚੱਕਰ ਹੀ ਨਹੀਂ।
ਤੇ ਮਨੂ ਫਿਰ ਮੁੱਲ ਇਹਦਾ ਕੀ ਹੈਗਾ?
ਬਸ ਮੁੱਲ ਦਾ 13,000 ਰੁਪਏ ਦੇ ਦਾਂਗੇ ਆਪਾਂ ਯਾਰ।
13,000।
ਦੁੱਧ 8 ਕਿਲੋ ਨਾਲ ਦੋ ਟਾਈਮ ਡੱਬੇ ਮਾਰ ਕੇ ਲੈ ਜੀ।
ਚੱਕੋ ਬਾਈ। ਬਾਈ ਕਹਿੰਦਾ ਦੋ ਟਾਈਮ ਤਿੰਨ ਟਾਈਮ ਆਪਦੀ ਚੋ ਕੇ ਲੈ ਜਾਓ, ਤੁਹਾਨੂੰ 13,000 ਚ ਵਧੀਆ ਮੰਨ ਕੇ ਚੱਲੋ ਆਪਾਂ ਇਹ ਦੇ ਦੇਣੀ ਆ ਵੈੜ। ਲੈ ਬਾਈ ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਤੋਰਾ ਗਾ। ਮੁੱਲ ਬਾਈ ਤੇ ਬਾਈ ਅੱਗੇ ਵੀ ਜਮਾ ਫਿਕਸ ਜਿਹੇ ਹੁੰਦੇ ਆ ਮੰਨ ਕੇ ਚੱਲੋ, ਤੇ ਮੁੱਲ ਬਾਈ ਨੇ ਅੱਜ ਵੀ ਜਮਾ ਫਿਕਸ ਹੀ ਰੱਖਿਆ ਕਿ ਨਹੀਂ ਬਾਈ?
ਹਾਂ।
ਤੇ ਆ ਬਾਈ ਜਿਹੜੀ ਪਹਿਲੇ ਨੰਬਰ ਤੇ ਇਹ ਵੀ ਬਹੁਤ ਭਲੀ ਆ, ਦੋ ਨੰਬਰ ਹੈ, ਇਹ ਵੀ ਬਹੁਤ ਚੰਗੀ ਆ ਗਈ। ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਨਾ ਕੋਈ ਵੀ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।